ਰਾਜਾ ਸੀ ਇੱਕ, ਉਹ ਕਹਿੰਦਾ, ਯਾਰ ਮੈਂ ਰਾਜਾ ਤਾਂ ਹੈਗਾ, ਪਰ ਮੈਂ ਫੇਮਸ ਨਹੀਂ, ਮੈਂ ਮਸ਼ਹੂਰ ਨਹੀਂ ਹੈਗਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਆਪਣੇ ਵਜ਼ੀਰ ਬੁਲਾ ਲਏ ਸਾਰੇ ਵੀ ਮੇਰੀ ਬੱਲੇ ਬੱਲੇ ਕਿਵੇਂ ਹੋ ਸਕਦੀ ਹੈ। ਉਹ ਵਜ਼ੀਰ ਕਹਿੰਦੇ, ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ੍ਹ ਦੇ, ਲੋਕ ਬੱਲੇ ਬੱਲੇ ਕਰ ਦੇਣਗੇ। ਅਗਲੇ ਦਿਨ ਅਨਾਉਂਸਮੈਂਟ ਕਰਤੀ, ਭਾਈ ਲਾਈਨ 'ਚ ਲੱਗ ਜਾਓ, ਰਾਜੇ ਨੇ ਖਜ਼ਾਨਾ ਖੋਲ੍ਹਤਾ, ਲੋਕ ਆ ਗਏ, ਕਿਸੇ ਨੂੰ ਚਾਂਦੀ ਮਿਲਣ ਲੱਗ ਗਈ, ਕਿਸੇ ਨੂੰ ਸੋਨਾ, ਕਿਸੇ ਨੂੰ ਮੋਹਰਾਂ। ਇੱਕ ਫਕੀਰ ਵੀ ਲੱਗ ਗਿਆ ਲਾਈਨ 'ਚ, ਰੱਬ ਦਾ ਬੰਦਾ, ਮਸਤ ਬੰਦਾ ਇੱਕ, ਉਹ ਵੀ ਲੱਗ ਗਿਆ ਲਾਈਨ 'ਚ। ਉਹਦੀ ਜਦੋਂ ਵਾਰੀ ਆਈ, ਉਹਨੇ ਇੱਕ ਨੇੜੇ ਦੇਖਿਆ ਸੱਜੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ, ਹੈਂਡੀਕੈਪ। ਉਹ ਕਹਿੰਦਾ, ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਉੱਤੋਂ ਅੰਗਹੀਣ ਹੈ, ਤੇ ਲਾਈਨ ਹੀ ਬਹੁਤ ਲੰਬੀ ਹੈ ਯਾਰ, ਤੇਰੀ ਤਾਂ ਵਾਰੀ ਹੀ ਨਹੀਂ ਆਉਣੀ। ਤੂੰ ਐਂ ਕਰ, ਐਦਾਂ ਕਰ, ਤੂੰ ਮੇਰੀ ਵਾਰੀ ਲੈ ਲਾ, ਮੈਂ ਦੁਬਾਰੇ ਲਾਈਨ 'ਚ ਲੱਗ ਕੇ ਆ ਜਾਨਾ। ਫਕੀਰ ਨੇ ਆਪਣੀ ਵਾਰੀ ਉਹਨੂੰ ਦੇ ਦਿੱਤੀ। ਫੇਰ ਲੱਗ ਗਿਆ ਲਾਈਨ 'ਚ, ਫੇਰ ਵਾਰੀ ਆ ਗਈ। ਫੇਰ ਇੱਧਰਲੇ ਪਾਸੇ ਬੈਠਾ ਸੀ ਕੋਈ, ਕਹਿੰਦਾ, ਯਾਰ ਤੇਰੇ ਤਾਂ ਪੱਟੀਆਂ ਕੀਤੀਆਂ, ਲੱਤ ਤੇ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਅਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਆ ਜਾਨਾ। ਜਦੋਂ 10-15 ਵਾਰੀ ਏਦਾਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ। ਕਹਿੰਦੇ ਇੱਕ ਫਕੀਰ ਆ, ਉਹ ਤੜਕੇ ਦਾ ਵਾਰੀਆਂ ਹੀ ਦੇਈ ਜਾਂਦਾ, ਕਮਾਲ ਹੀ ਹੋਈ ਪਈ ਹੈ। ਰਾਜੇ ਨੂੰ ਬੜਾ ਗੁੱਸਾ ਚੜ੍ਹਿਆ, ਕਹਿੰਦਾ, ਯਾਰ ਖਜ਼ਾਨਾ ਮੈਂ ਵੰਡੀ ਜਾਂਦਾ, ਬੱਲੇ ਬੱਲੇ ਉਹਦੀ ਹੋਈ ਜਾਂਦੀ ਹੈ। ਕਹਿੰਦਾ, ਮੈਂ ਆਪ ਵੰਡਦਾ, ਕੋਈ ਗੱਲ ਨਹੀਂ, ਮੈਂ ਕਰਦਾ ਸਿੱਧਾ ਉਹਨੂੰ। ਰਾਜਾ ਆਪ ਆ ਗਿਆ, ਉਹ ਫਕੀਰ ਦੀ ਵਾਰੀ ਆਈ, ਉਹਨੇ ਫੇਰ ਕਿਸੇ ਨੂੰ ਕਹਿਤਾ ਵੀ ਤੂੰ ਆ ਜਾ। ਰਾਜੇ ਨੇ ਬਾਂਹ ਫੜ ਲਈ ਫਕੀਰ ਦੀ, ਕਹਿੰਦਾ, ਫਕੀਰਾ ਗਲਤ ਕਰ ਰਿਹਾ ਹੈ। ਉਹ ਕਹਿੰਦਾ, ਕੀ? ਕਹਿੰਦਾ, ਸਵੇਰ ਦਾ 15-20 ਵਾਰੀ ਤੂੰ ਏਦਾਂ ਕਰ ਚੁੱਕਿਆ, ਤੂੰ ਲਾਈਨ 'ਚ ਲੱਗ ਜਾਂਦਾ, ਆਪ ਕੁਝ ਲੈਂਦਾ ਨਹੀਂ, ਕਿਸੇ ਹੋਰ ਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ, ਰਾਜਿਆ ਕੋਈ ਗਲਤ ਗੱਲ ਨਹੀਂ, ਆਪਾਂ ਦੋਨੇ ਇੱਕੋ ਜਿਹੇ ਹਾਂ। ਉਹ ਕਹਿੰਦਾ, ਤੂੰ ਮੇਰੇ ਨਾਲ ਕਿਵੇਂ ਰੀਸ ਕਰੇਂਗਾ, ਮੈਂ ਰਾਜਾ, ਤੂੰ ਫਕੀਰ ਹੈ। ਕਹਿੰਦਾ, ਮੈਂ ਦੱਸਣਾ ਚਾਹੁੰਦਾ ਤੈਨੂੰ, ਆਪਾਂ ਦੋਵੇਂ ਇੱਕੋ ਜਿਹੇ ਹਾਂ, ਜੋ ਤੇਰੇ ਕੋਲੇ ਆ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਭਲਾ ਕੌਣ ਪਹਿਲਾਂ ਮੁੱਕੂ। ਖਜ਼ਾਨਾ ਤਾਂ 2 ਦਿਨਾਂ 'ਚ ਮੁੱਕ ਜੂ, 5 ਦਿਨਾਂ 'ਚ ਮੁੱਕ, ਵਾਰੀਆਂ ਥੋੜ੍ਹੀ ਮੁੱਕਣਗੀਆਂ, ਉਹ ਤਾਂ ਮਹੀਨਾ ਵਾਰੀਆਂ ਦੇਈ ਜਾਊ। ਉਹ ਰਾਜਾ ਪੈਰੀਂ ਪੈ ਗਿਆ, ਕਹਿੰਦਾ, ਬਖਸ਼ ਦੇ, ਬਖਸ਼ ਦੇ। ਫਿਰ ਉਹਨੇ ਕਿਹਾ, ਕਹਿੰਦਾ, ਰਾਜਾ ਲੋਕਾਂ ਦੇ ਦਿਲਾਂ 'ਚ ਬੱਲੇ ਬੱਲੇ ਕਰਾਉਣ ਵਾਸਤੇ ਖਜ਼ਾਨੇ ਨਹੀਂ ਵੰਡਣੇ ਪੈਂਦੇ, ਆਪਦੀਆਂ ਵਾਰੀਆਂ ਛੱਡਣੀਆਂ ਪੈਂਦੀਆਂ ਨੇ, ਤਿਆਗ ਕਰਨੇ।